ਜੁੱਟ ਤੇ ਆਹ ਘਰ ਦਾ ਜੁੱਟ ਚੱਲਿਆ ਵਾ। ਅਰਮਾਨ ਜੋਤ ਬੱਟਾ ਫੱਲੇਵਾਲ, ਜੱਗੀ ਆਸੀ ਕਲਾਂ, ਬਿੰਦਰ ਬੀਰਮੀ, ਮਾਣਕ ਫੱਲੇਵਾਲ, ਦੋਨੇ ਪੀਲੇ ਝੁੱਲਾਂ ਵਾਲੇ। ਮੂਹਰੇ ਪਾਸੇ ਡੋਗਰ ਜਾਂਦਾ ਵਾ, ਮਾਣਕ ਕੋਲੇ ਫੜਿਆ ਹੋਇਆ ਇਹ ਬਾਈ ਗੋਲੇ ਜਰਗੜਾ। ਵੀਹ ਇੱਕੀ ਦਾ ਸਮਾਂ ਲੱਗਣਾ, ਸਾਰੀ ਇਲਾਕੇ ਦੀਆਂ ਪੰਚਾਇਤਾਂ ਵੱਲੋਂ ਮੇਲਾ ਕਰਾਇਆ ਜਾਣਾ। ਸਤਾਈ ਗੱਡੀਆਂ ਨੂੰ ਇਨਾਮ ਹੋ ਗਏ ਗਿਆਰਾਂ ਹਜ਼ਾਰ ਰੁਪਈਆ ਪਹਿਲੀ ਗੱਡੀ ਨੂੰ ਇਨਾਮ ਆ, ਨਾਲ ਝੁੱਲਾਂ ਦੀਆਂ ਜੋੜੀਆਂ ਨੇ। ਇੱਕੀਵੀਂ ਗੱਡੀ ਨੂੰ ਗਿਆਰਾਂ ਸੌ ਆ। ਉਸ ਤੋਂ ਬਾਅਦ ਫਿਰ ਸਤਾਈ ਤੱਕ ਬਾਈ ਜੀ ਝੁੱਲ ਨੇ, ਉਹਦੇ ਨਾਲ ਵੀ ਕਹਿੰਦੇ ਕੁਛ ਨਾ ਕੁਛ ਟਰੋਫੀਆਂ ਤਾਂ ਕੀਤੀਆਂ, ਕੋਈ ਹੋਰ ਗੱਲ ਵੀ ਕਰਾਂਗੇ ਪਹਿਲੇ ਇਨਾਮਾਂ 'ਚ ਵੀ ਕਹਿੰਦੇ ਗੱਲ ਹੋਰ ਕਰਾਂਗੇ। ਸਮੇਂ ਸਿਰ ਪਹੁੰਚਿਓ, ਸਮੇਂ ਸਿਰ ਮੁਕਾਬਲਾ ਸ਼ੁਰੂ ਹੋਊਗਾ। ਆ ਗਈ ਬਾਈ। ਬਾਈ ਸੈਕਿੰਡ ਜ਼ੀਰੋ ਤਿੰਨ ਪੁਆਇੰਟ ਆ ਬਾਈ ਜੀ ਸਮਾਂ। ਮਾਰੀ ਤਾਂ ਦੋਨਾਂ ਤੇ ਕੁਝ ਨਾ। ਇਹ ਬਾਈ ਜੀ ਘਰ ਦਾ ਜੁੱਟ ਭੱਜ ਗਿਆ, ਇਹ ਘਰ ਦਾ ਜੁੱਟ ਭੱਜ ਗਿਆ। ਜੱਗੀ ਆਸੀ ਕਲਾਂ, ਅਰਮਾਨ ਜੋਤ ਬੱਟਾ ਫੱਲੇਵਾਲ, ਬਿੰਦਰ ਬੀਰਮੀ। ਇਹ ਉੱਪਰਲੇ ਪਾਸੇ ਬਾਈ ਜੀ ਡੋਗਰ ਭੱਜ ਗਿਆ, ਡੋਗਰ। ਤੇ ਅੰਦਰਲੇ ਪਾਸੇ ਜਿਹੜਾ ਜੁੱਟ ਫਿਰ ਗੋਲੇ ਜਰਗ ਵਾਲੇ ਤੋਂ ਅੰਗਰੇਜ਼ ਤੇ ਇਹ ਇਕੱਠਾ ਖਰੀਦਿਆ ਸੀ, ਇਹ ਅੰਦਰਲੇ ਪਾਸੇ ਪੀਲਾ ਬੱਚਾ ਭੱਜ ਗਿਆ। ਤੇ ਦੇਖਦੇ ਆ ਟੱਕਰ ਹੁਣ।